ਹਾਂਜੀ ਕਿਸਾਨ ਭਰਾਵੋ, ਭਾਗ ਹੈਗਾ ਬਈ ਤੀਜਾ, ਤਰੀਕ ਹੋ ਗਈ ਆ 22 ਨਵੰਬਰ ਤੇ ਦਿਨ ਹੋ ਗਿਆ ਸ਼ਨੀਵਾਰ ਤੇ ਬਰਾੜ ਫਾਰਮ YouTube channel, Facebook page ਤੇ ਸਵਾਗਤ ਆ ਬਈ। ਮੁੱਛਲਾ 1401, 3500 ਬਈ ਰੇਟ ਰੱਖ ਦਿੱਤਾ ਇਹਦਾ।
3500 ਜੀ।
ਵੇਹਨੇ ਕੀ ਰੇਟ ਆਂਦਾ।
3605।
3605।
3605 ਜੀ।
ਮੁੱਛਲਾ ਜੀ।
3605 ਰੁਪਏ।
ਚੈੱਕ ਕਰੋ।
ਤੂੰ ਰਹਿਣ ਦੇ, ਆਇਆ ਤੇਰੀ ਨਹੀਂ ਚੱਲਦੀ। ਪੱਖਾ ਲੱਗ ਕੇ 3605 ਜੀ, 3605 ਰੁਪਏ, 3605 ਰੁਪਏ।
3605 ਰੇਟ ਰੱਖਤਾ।
ਹਾਂਜੀ, 3605 ਰੁਪਏ, 3605 ਰੁਪਏ ਜੀ।
ਇਹਨੂੰ ਸਵਾਲ ਲੈਂਦਾ ਮਾਲਾ ਬਾਅਦ ਚ ਵੀ ਉਹ ਮਾਲ ਨਹੀਂ ਲੈਣਾ।
ਬਾਊ ਜੀ, 3605 ਰੁਪਏ ਜੀ। ਹਾਂਜੀ, 3605 ਰੁਪਏ ਲਿਖਾਈਏ ਜੀ।
ਲਿਖਾਓ ਜੀ, ਇਹਦੀ ਬੋਲੀ।
ਹਾਂਜੀ, 3605 ਰੁਪਏ ਡਬਲ ਪੱਖੇ ਤੇ ਜੀ। ਆਓ ਜੀ ਆਓ।
ਲੋ ਵੀ ਕਿਸਾਨ ਭਰਾਵੋ, 3605 ਰੁਪਏ ਵਿਕ ਗਈ ਹੈ ਡਬਲ ਪੱਖੇ ਤੇ। ਤੇ ਕੋਟਕਪੂਰਾ ਮੰਡੀ ਹੈ ਬਈ ਇਹ। ਇੱਥੇ ਲੱਗਦੀ ਹੈ ਬਈ ਬੋਲੀ 11 ਵਜੇ। ਆਹ ਢੇਰੀ ਵੇਹਨੇ ਕਿੱਥੋਂ ਤੱਕ ਜਾਂਦੀ ਆ ਜੋ। ਵੈਰਾਈਟੀ ਪਤਾ ਨਹੀਂ, ਮੁੱਛਲ ਹੀ ਇਹ ਆ। ਅੱਜ ਵੀ ਕੋਟਕਪੂਰਾ ਮੰਡੀ ਦੇ ਵਿੱਚ ਮੁੱਛਲ ਜ਼ਿਆਦੇ ਆ। ਬਾਕੀ ਵੇਹਨੇ ਤਾਂ ਕੀ ਰੇਟ ਆਂਦਾ ਢੇਰੀ ਦਾ। ਆਜੋ, ਭਾਗ ਹੈਗਾ ਤੀਜਾ, ਤਰੀਕ ਹੋ ਗਈ ਆ 22। 1885 ਲੱਗਦੀ ਕਿਸਾਨ ਭਰਾਵੋ।
ਹਾਂਜੀ ਬਾਊ ਜੀ।
85 ਆ ਬਈ, ਮੁੱਛਲ ਨਹੀਂ ਹੈ। 1885 ਦਾ ਰੇਟ ਮੈਨੇ ਕਿੱਥੋਂ ਕੁ ਤੱਕ ਜਾਂਦਾ 1885।
3200 ਰੁਪਏ, 5 ਰੁਪਏ ਜੀ, 5, 10 ਰੁਪਏ, 25 ਰੁਪਏ ਜੀ, 35 ਜੀ, 40, 40 ਜੀ, 3300 ਰੁਪਏ, 3310 ਰੁਪਏ ਜੀ, 10 ਰੁਪਏ, 10 ਰੁਪਏ, 15 ਜੀ, 15, 15, ਪੱਖਾ ਲੱਗਣਾ 15, 50 ਜੀ, 55, 60, 65, 65, 65, 65, 70, 70, 70, 75, 75, 75, 75 ਜੀ, 75 ਜੀ, 75 ਜੀ, 75 ਹੋ ਗਏ, 3375 ਰੁਪਏ, 75, ਪੱਖਾ ਲੱਗਣਾ ਜੀ, 3375 ਰੁਪਏ ਜੀ, 75 ਰੁਪਏ, ਜੀ, 75, 75 ਰੁਪਏ, 3375 ਰੁਪਏ, ਓਕੇ, 3375 ਰੁਪਏ ਲਿਖਾਈਏ ਵੀਰੇ। ਹੈਲੋ, ਹਾਂਜੀ, 75 ਰੁਪਏ, 3375 ਰੁਪਏ ਲਿਖੋ ਜੀ।
ਲੋ ਬਈ, ਇਹ ਹੋ ਗਈ 3300 ਤੇ 75 ਰੁਪਏ ਬਈ। 1885 ਵੈਰਾਈਟੀ ਸੀਗੀ। ਇੱਕ ਅੱਧੀ ਢੇਰੀ ਤੁਹਾਨੂੰ ਹੋਰ ਵਿਖਾ ਦਿੰਦੇ ਆ। ਬਾਕੀ ਕਿਸਾਨ ਭਰਾਵੋ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ। ਆ ਜਾਓ, ਵੇਹਣੇ ਆ ਬਾਈ। ਕਿੱਧਰ ਨੂੰ ਬੋਲੀ ਜਾਊਗੀ।
ਹਾਂ, ਉਹ ਦੇਖ ਦੋ ਟਰਾਲੀਆਂ ਸੀਗੀਆਂ, ਤੁਸੀਂ ਦੇਖੋ।
ਬਈ ਇਹ ਹੈਗੀ ਆ ਵੈਰਾਈਟੀ ਮੁੱਛਲ ਹੀ ਆ। ਵੇਹਣੇ ਕੀ ਰੇਟ ਆਂਦਾ। ਬਾਕੀ ਆ ਜਾਓ, ਲਾਈਕ ਐਂਡ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਆ ਕਰੋ। ਮੁੱਛਲ 1401,
3375 ਜੀ,
3375 ਰੁਪਏ ਇਹਦਾ ਰੇਟ ਰੱਖ ਦਿੱਤਾ ਪੱਖਾ ਲਾ ਕੇ।
ਹਾਂਜੀ 75 ਰੁਪਏ ਜੀ, 3375 ਜੀ, ਹਾਂਜੀ 3375 ਰੁਪਏ ਬੋਲਦਾ ਜੀ। ਹਾਂਜੀ ਦੋਗੇ ਉਹ 3375 ਰੁਪਏ ਵੀ। ਹੈਲੋ
ਲੋ ਵੀ ਕਿਸਾਨ ਭਰਾਵੋ, 3375 ਰੁਪਏ ਬਈ ਇਹਦਾ ਰੇਟ ਹੋ ਚੁੱਕਿਆ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਬਈ ਬੋਲੀ ਜਾਂਦੀ ਹੁਣ ਪਰਲੇ ਬੰਨੇ ਤੇ ਆਪਾਂ ਉੱਧਰ ਵੇਹਣੇ ਜਾਂਦੀ ਆ ਤਾਂ ਆਪਾਂ ਆਪਣਾ ਸਾਧਨ ਬਈ ਜ਼ਰੂਰ ਚੱਕਾਂਗੇ। ਆ ਜਾਓ ਬਈ। ਬਾਕੀ ਬਈ ਵੇਹਣੇ ਆ ਅੱਗੇ ਬੋਲੀ ਕਿੱਧਰ ਨੂੰ ਜਾਂਦੀ ਆ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਆ ਕਰੋ। ਉਹ ਪਰਲੇ ਬੰਨੇ ਆ। ਆ ਜਾਓ ਬਈ, ਵੇਹਣੇ ਇੱਧਰ ਕੀ ਰੇਟ ਆਂਦਾ ਬਈ। ਆ ਜਾਓ।
ਕੋਕੇ ਲਈਏ ਕੋਕੇ ਨੂੰ।
ਵੈਰਾਈਟੀ ਪਤਾ ਨਹੀਂ ਕਿਹੜੀ ਹੈ ਕਿਸਾਨ ਭਰਾਵੋ।
ਬੋਲੋ ਬੋਲੋ, ਪੱਖਾ ਲਾ ਕੇ ਬੋਲੇ, ਪੱਖਾ ਲਾ ਕੇ, ਪੱਖਾ ਲੱਗਣਾ ਜੀ।
ਪੱਖਾ ਲੱਗਣਾ ਬਈ। ਬਾਕੀ ਵੇਹਣੇ ਕਿਹੜੀ ਵੈਰਾਈਟੀ ਆ,
ਉਹ ਤਾਂ ਜਾਊਗਾ।
ਬੋਲੋ ਬੋਲੋ
ਚੈੱਕ ਕਰੋ।
ਮੇਰੇ ਹਿੱਸੇ 'ਚ ਮੈਨੂੰ ਕੁਝ ਨਹੀਂ ਦਿੱਤਾ, ਮੈਂ ਤਾਂ ਕਬਜ਼ਾ ਕੀਤਾ ਇੱਥੇ ਕੋਠੀ ਪਾਈ ਆ ਉਹਦਾ ਮੇਰਾ।
ਬੋਲੋ ਬੋਲੋ,
1401 ਹੀ ਹੈ ਕਿਸਾਨ ਭਰਾਵੋ ਮੈਨੂੰ ਲੱਗਦਾ।
ਕੋਕੇ ਲਈਏ ਕੋਕੇ ਨੂੰ। ਹਾਂਜੀ ਰੇਟ ਰੱਖਾਂ। ਬੋਲੋ ਬੋਲੋ, ਆ ਕੋਕੇ। ਹਾਂਜੀ 3150 ਰੁਪਏ। 50 50। ਹਾਂ ਬਾਬੂ ਜੀ 50 50। ਕਿੱਧਰ ਗਿਆ ਕੋਕਾ?
ਉਹ ਕਹਿੰਦਾ ਚੱਲਦੀ ਨਹੀਂ।
3150 50 50। ਹਾਂਜੀ 3150
ਲੋ ਵੀ 3150 ਰੁਪਏ ਰੱਖਤਾ।
3150 50 50। ਦੂਜਾ ਗਾਹਕ ਹੈਗਾ ਕੋਈ? ਇਹ ਵੇਖੋ ਹੁਣ ਤੁਸੀਂ, ਰੇਟ ਨਹੀਂ ਆਇਆ ਜੀ।
ਆਪ ਹੋ ਗਈ 3150 ਰੁਪਏ।
ਲੋ ਵੀ 3150 ਰੁਪਏ ਢੇਰੀ ਦਾ ਰੇਟ ਰੱਖਿਆ ਗਿਆ। ਬਾਕੀ ਵੀ ਵੇਹਣੇ ਆ ਕਿੱਥੋਂ ਕੁ ਤੱਕ ਬੋਲੀ ਜਾਂਦੀ ਆ ਬਾਈ। ਇੱਕ ਹੋਰ ਆ ਗਿਆ ਵੇਖਣ ਤੇ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ
3150।
ਤੇ ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਬਾਈ ਫੋਲੋ ਕਰਦੇ ਰਿਹਾ ਕਰੋ। ਤੇ ਇੰਨਾ ਹੀ ਬਹੁਤ ਹੁੰਦਾ ਕਿਸਾਨ ਭਰਾਓ। ਬਾਕੀ ਵੀ ਤੂੜੀ ਦੀ ਬੋਲੀ ਦੀ ਵੀਡੀਓ ਵੀ ਆਪਾਂ ਪਾਇਆ ਕਰਾਂਗੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ।
32
3200 ਰੁਪਈਆ ਲੱਗ ਗਿਆ ਬਈ, 3225 45।
70 70। ਹਾਂ ਬਾਬੂ ਜੀ 70 70।
70, 70। ਹਾਂ ਬਾਬੂ ਜੀ।
ਕਿਹੜੀ ਵੈਰਾਈਟੀ ਹੈ?
85। 70।
1885 ਵੈਰਾਈਟੀ ਕਿਸਾਨ ਭਰਾਵੋ। ਪਹਿਲਾਂ ਆਪਣੇ ਤੋਂ ਬਾਈ ਹੋਰ ਫਿਰ ਮੁੱਛਲ ਕਿਹਾ ਗਿਆ, ਪਰ ਬਈ ਨਹੀਂ, ਇਹ ਹੈਗੀ ਆ 1885 ਬਈ। ਕਈ ਵਾਰ ਨਹੀਂ ਪਤਾ ਲੱਗਦਾ। ਇਹ 1885 ਵੈਰਾਈਟੀ ਆ, ਵੇਹਣਿਆਂ ਦਾ ਕੀ ਰੇਟ ਆਂਦਾ।
75।
75 ਰੇਟ ਲੱਗ ਗਿਆ।
75। ਆਇਆ, ਹਾਂ ਭਾਈ। 75, 75। ਮੁਕੇਸ਼। 80, 95, 95। ਹਾਂ ਮੁਕੇਸ਼, 95, 33, 5।
3305।
5, 10, 15, 15, 15, 15, ਅਰੇ 15, 15, 3315।
3315, 1885, 20।
20, 20 ਰੁਪਏ ਕਰੀਏ। 3320 ਰੁਪਏ ਲਿਖ ਮੁਕੇਸ਼।
ਲਓ ਵੀ 3320 ਰੁਪਏ ਢੇਰੀ ਲੱਗ ਚੁੱਕੀ ਆ। ਬਾਕੀ ਵੇਹਣੇ ਵੀ ਅੱਗੇ ਬੋਲੀ ਗਈ ਤਾਂ ਤੁਹਾਨੂੰ ਵਿਖਾਉਣੇ ਆ।